ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Amrit Maan ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਜੀ ਤੇ ਦਸ ਤੇ ਗਿਆਰਾਂ ਫਰਵਰੀ ਨੂੰ ਸਟੇਟ ਲੈਵਲ ਦਾ ਜੀ ਪਤੰਗਬਾਜ਼ੀ ਕੰਪੀਟੀਸ਼ਨ ਹੋ ਰਿਹਾ Ferozepur ਵਿਖੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ Ferozepur, ਤੇ ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਜੀ। ਗਿਆਰਾਂ ਫਰਵਰੀ ਨੂੰ ਮੈਂ ਪਰਫਾਰਮ ਵੀ ਕਰ ਰਿਹਾ ਵਿਦ my live band ਤੇ ਦੁਪਹਿਰੇ ਪਰਫਾਰਮੈਂਸ ਸ਼ੁਰੂ ਹੋਊਗੀ, ਸੋ ਸਾਰੇ ਜਣੇ ਪਹੁੰਚੋ, ਹੁੰਮ ਹੁਮਾ ਕੇ ਹਿੱਸਾ ਲਓ।
ਕਾਨਫਰੰਸ ਕਰਨਾ ਹੈ, ਕਿਸ ਮੁੱਦੇ ਤੇ ਪ੍ਰੈਸ ਕਾਨਫਰੰਸ ਹੈ?
ਮੈਂ ਸ਼ਾਮ ਲਾਲ ਭੰਗੀ, ਰਿਜ਼ਰਵੇਸ਼ਨ ਫੜੋ ਚੋਰ ਫੜੋ ਪੱਕਾ ਮੋਰਚਾ ਦਾ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਸਾਡੇ Ferozepur ਸ਼ਹਿਰ ਦੇ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਬਸੰਤ ਪੰਚਮੀ ਦੇ ਮੌਕੇ ਤੇ ਇੱਕ ਮੇਲਾ ਲਗਾਇਆ ਗਿਆ, ਜਿਸ ਦੀ ਡੇਟ ਦਸ ਤੇ ਗਿਆਰਾਂ ਹੈ। ਉਸ ਮੇਲੇ ਦੇ ਵਿੱਚ Amrit Maan, ਜਿਹੜਾ ਸਾਡੇ ਪੰਜਾਬ ਦਾ ਇੱਕ ਸਿੰਗਰ ਹੈ, ਉਹ ਪਹੁੰਚ ਰਿਹਾ। ਜਿਹੜਾ ਇਹ Amrit Maan ਸਿੰਗਰ ਹੈ, ਅਸੀਂ ਇਹਦਾ ਵਿਰੋਧ ਕਰਨ ਲਈ ਅੱਜ ਪ੍ਰੈਸ ਕਲੱਬ Ferozepur ਦੇ ਵਿੱਚ ਆਏ ਹਾਂ। ਸਾਡਾ ਜਿਹੜਾ ਮੁੱਦਾ ਹੈ ਸਹੀ ਮਾਇਨੇ 'ਚ ਉਹ ਇਹ ਹੈ ਕਿ ਇਸ ਦੇ ਫਾਦਰ ਸਾਹਿਬ ਜਿਹੜੇ ਸਰਬਜੀਤ ਉਹਨਾਂ ਦਾ ਨਾਮ ਹੈ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ ਔਰ ਉੱਨੀ ਸੌ ਉਨਾਨਵੇਂ ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਮਜ਼੍ਹਬੀ ਸਿੱਖ ਪਰਿਵਾਰ ਦਾ ਉਹਨਾਂ ਨੇ ਨੌਕਰੀ ਲਿੱਤੀ ਔਰ ਡਿਊਟੀ ਦੇ ਵਿੱਚ ਮੈਥ ਦੇ ਉਹ ਟੀਚਰ ਬਣ ਕੇ ਰਹੇ ਆ। ਪਰ ਲੇਕਿਨ ਉਹ ਜੱਟ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਜੱਟ ਜਾਤੀ ਦੇ ਨਾਲ ਸੰਬੰਧ ਹੋਣ ਤੋਂ ਬਾਅਦ ਉਹਨੇ ਸਰਬਜੀਤ ਨੇ ਸਾਡੇ ਸਮਾਜ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਧੋਖਾ ਕੀਤਾ ਆ ਔਰ ਜਿਹੜਾ ਹੱਕ ਸਾਡੇ ਇੱਕ ਪਰਿਵਾਰ ਦਾ ਸੀਗਾ, ਉਹ ਹੱਕ ਜਿਹੜਾ ਅੰਮ੍ਰਿਤ ਸਿੰਘ ਮਾਨ ਦਾ ਫਾਦਰ ਹੈ, ਉਹਨੇ ਸਾਡੇ ਉਸ ਪਰਿਵਾਰ ਦਾ, ਸਾਡੇ ਉਹਨਾਂ ਅਧਿਕਾਰਾਂ ਤੇ ਡਾਕਾ ਮਾਰਿਆ। ਔਰ ਇਸੇ ਕਰਕੇ ਅਸੀਂ ਉਹਦਾ ਵਿਰੋਧ ਕਰਨਾ ਚਾਹੁੰਦੇ ਹਾਂ ਕਿ ਜਦੋਂ ਦੀ ਉਹਦੇ ਵਿਭਾਗ ਦੇ ਵਿੱਚ ਇਸ ਦੀ ਕੰਪਲੇਂਟ ਕੀਤੀ ਗਈ ਪ੍ਰੋਫੈਸਰ ਹਰਨੇਕ ਸਿੰਘ ਜੀ ਵੱਲੋਂ, ਅਵਤਾਰ ਸਿੰਘ ਜੀ ਸਹੋਤਾ ਵੱਲੋਂ, ਪ੍ਰਿੰਸੀਪਲ ਸਰਬਜੀਤ ਜੀ ਵੱਲੋਂ, ਪਰ ਲੇਕਿਨ ਉਹ ਕਿਸੇ ਵੀ ਸ਼ਿਕਾਇਤ ਤੋਂ ਬਾਅਦ ਜਿਹੜੀ ਉਹਦੀ ਕੰਪਲੇਂਟ ਦਰਜ ਹੋਈ ਹੈ, ਉਹ ਕਿਸੇ ਵੀ ਕੰਪਲੇਂਟ ਦੇ ਵਿੱਚ ਜਿੰਨੀ ਵਾਰ ਵੀ ਉਹਨੂੰ ਬੁਲਾਇਆ ਗਿਆ, ਉਹ ਕਿਸੇ ਦੇ ਵਿੱਚ ਹਾਜ਼ਰ ਨਹੀਂ ਹੋਇਆ। ਔਰ ਹਾਜ਼ਰ ਨਾ ਹੋਣ ਤੋਂ ਬਾਅਦ ਸਰਕਾਰ ਦੀ ਨਲਾਇਕੀ ਇਹ ਰਹੀ ਕਿ ਜਿੱਥੇ ਉਹਦਾ ਪਾਸਪੋਰਟ ਜ਼ਬਤ ਕਰਨਾ ਸੀਗਾ, ਨਾ ਤਾਂ ਉਹਦਾ ਪਾਸਪੋਰਟ ਜ਼ਬਤ ਕਰ ਕੀਤਾ, ਬਲਕਿ ਉਹਨੂੰ ਵਿਦੇਸ਼ 'ਚ ਜਾਣ ਦੀ ਵੀ ਇਜਾਜ਼ਤ ਦੇ ਦਿੱਤੀ ਗਈ। ਅੱਜ ਉਹ ਵਿਦੇਸ਼ 'ਚ ਬੈਠਾ, ਪਰ ਲੇਕਿਨ ਉਹਦਾ ਜਿਹੜਾ ਬੇਟਾ ਆ Amrit Maan, ਉਹ ਸਾਡੇ Ferozepur ਦੇ ਵਿੱਚ ਆ ਰਿਹਾ ਔਰ ਕੋਰ ਕਮੇਟੀ ਦਾ ਮੈਂਬਰ ਹੋਣ ਦੇ ਕਾਰਨ ਇਸ ਕਰਕੇ ਮੈਂ ਉਹਦਾ ਵਿਰੋਧ ਕਰਦਾ। ਔਰ ਜਿੰਨੇ ਵੀ Ferozepur ਦੇ ਵਿੱਚ ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਸੰਗਠਨ ਹੈ, ਉਹ ਅੱਜ ਸਾਰੇ ਹੀ ਤੁਹਾਡੇ ਕੋਲ ਬੇਨਤੀ ਲੈ ਕੇ ਆਏ ਆ। ਪ੍ਰੈਸ ਕਲੱਬ ਕੋਲ ਵੀ ਕੱਲ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਆ, ਇਸ ਤੋਂ ਪਹਿਲਾਂ ਦਈਆ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਤਾਂ ਕਿ ਜਿਹੜਾ Ferozepur ਦਾ ਮਾਹੌਲ ਹੈ, ਬੜੇ ਸਾਲਾਂ ਬਾਅਦ ਜਾਂ ਇੱਕ ਲੰਬੇ ਸਮੇਂ ਬਾਅਦ ਇੱਕ ਖੁਸ਼ੀ ਦੀ ਲਹਿਰ ਆਈ ਸੀਗੀ ਕਿ Ferozepur ਦੇ ਵਿੱਚ ਬਸੰਤ ਪੰਚਮੀ ਦਾ ਮੇਲਾ ਮਨਾਇਆ ਜਾ ਰਿਹਾ, ਜਿਸ ਦੀ ਪੂਰੇ Ferozepur ਨੂੰ ਮੁਬਾਰਕਾਂ ਵੀ ਹੈ, ਪਰ ਲੇਕਿਨ ਸਾਡੇ ਉੱਥੇ ਦੁੱਖ ਵੀ ਉਹਦੇ ਨਾਲ ਖੜਾ ਆ ਕਿ ਸਾਡੇ ਜਲੇ ਦੇ ਉੱਤੇ ਨਮਕ ਸਿੱਟਿਆ ਜਾ ਰਿਹਾ ਕਿ Amrit Maan ਨੂੰ ਇੱਥੋਂ ਬੁਲਾ ਕੇ। ਅਸੀਂ ਡੀਸੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਇਹਦੀ ਜਗ੍ਹਾ ਹਜੇ ਗਿਆਰਾਂ ਤਰੀਕ ਨੂੰ ਉਹਨੇ ਆਉਣਾ ਹੈ ਤੇ ਹਜੇ ਦਿਨ ਬੜੇ ਵਿੱਚ ਪਏ ਨੇ, ਇਹਦੀ ਜਗ੍ਹਾ ਕੋਈ ਹੋਰ ਸਿੰਗਰ ਬੁਲਾਇਆ ਜਾਵੇ ਤਾਂ ਕਿ ਅਸੀਂ ਵੀ ਇਸ ਬਸੰਤ ਪੰਚਮੀ ਦੇ ਵਿੱਚ ਖੁਸ਼ੀਆਂ ਦੇ ਨਾਲ ਪਹੁੰਚੀਏ, ਨਾ ਕਿ ਅਸੀਂ ਆਪਣੇ ਦੁੱਖ ਨੂੰ ਲੈ ਕੇ ਉਹਦਾ ਕੋਈ ਵਿਰੋਧ ਕਰੀਏ। ਧੰਨਵਾਦ, ਜੈ ਭੀਮ, ਜੈ ਭਾਰਤ।
ਜੀ, ਅਗਰ ਉਹ ਆਂਦਾ ਤਾਂ ਕੀ ਵਿਰੋਧ ਹੋਏਗਾ?
ਉਹਦੇ ਆਉਣ ਤੇ ਜੀ ਅਸੀਂ ਆਪਣਾ ਕੋਰ ਕਮੇਟੀ ਜਿਹੜੀ ਸਾਡੀ ਹੈਗੀ ਆ, ਉਹਦੇ ਨਾਲ ਵੀ ਡਿਸਕਸ ਚੱਲਦੀ ਪਈ ਆ। ਜਿੰਨੇ ਹੀ ਸਾਡੇ ਤੋਂ ਭਾਵਾਦਸ ਤੋਂ ਪਿੱਪਲ ਸੋਤਾ ਜੀ ਬੈਠੇ ਆ, ਰਾਵਣ ਸੈਨਾ ਤੋਂ ਸਾਡੇ ਦੀਪ ਜੀ ਬੈਠੇ ਆ, ਡਾਕਟਰ ਅੰਬੇਦਕਰ ਸੰਗਠਨ ਤੋਂ ਸਾਡੇ ਮੋਂਟੂ ਜੀ ਬੈਠੇ, ਪਿੱਛੇ ਮਾਨਕ ਜੀ ਬੈਠੇ ਆ, ਮੁਕੇਸ਼ ਮੇਘਨਾਥ ਜੀ ਬੈਠੇ, ਸਾਰੇ ਸੰਗਠਨਾਂ ਨਾਲ ਗੱਲ ਚੱਲਦੀ ਪਈ ਆ। ਔਰ ਜਿਹੜੀ ਸਾਡੀ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਪੂਰੇ ਪੰਜਾਬ ਦੀ ਟੀਮ ਹੈ, ਉਹਨਾਂ ਨਾਲ ਵੀ ਗੱਲ ਚੱਲਦੀ ਪਈ ਹੈ। ਪਰ ਡੀਸੀ ਸਾਹਿਬ ਨੇ ਸਾਨੂੰ ਇੱਕ ਸੰਤੁਸ਼ਟੀ ਦਿੱਤੀ ਸੀਗੀ ਕੱਲ ਕਿ ਮੈਂ ਇੱਕ ਅੱਧੇ ਦਿਨ 'ਚ ਤੁਹਾਡੀ ਇਸ ਜਿਹੜੀ ਤੁਹਾਡਾ ਮੰਗ ਪੱਤਰ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਤੇ ਮੈਂ ਇੱਕ ਅੱਧੇ ਦਿਨ ਬਾਅਦ ਤੁਹਾਨੂੰ ਦੱਸੂੰਗਾ ਕਿ ਕੋਸ਼ਿਸ਼ ਤਾਂ ਹੋਊਗੀ ਕਿ ਤੁਹਾਡੀ ਇਸ ਮੰਗ ਨੂੰ ਖਿਆਲ ਰੱਖਿਆ ਜਾਵੇ, ਪਰ ਲੇਕਿਨ ਹਜੇ ਤੱਕ ਡੀਸੀ ਸਾਹਿਬ ਵੱਲੋਂ ਸਾਨੂੰ ਕੋਈ ਰਿਸਪੌਂਸ ਮਿਲਿਆ ਨਹੀਂ ਹੈ। ਤੇ ਜੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਦਾ, ਜੋ ਸਾਡੀ ਪੰਜਾਬ ਦੀ ਟੀਮ ਤੇ ਜਿਹੜੇ ਸਾਡੇ Ferozepur ਦੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਜਿੰਨੇ ਵੀ ਸਾਡੇ ਸੰਗਠਨ ਹੈ, ਉਹਨਾਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਜੋ ਡਿਸੀਜਨ ਲਿੱਤਾ ਜਾਏਗਾ, ਅਸੀਂ ਪੂਰੀ ਉਸ ਦੇ ਉੱਤੇ ਪਹਿਰਾ ਦੇਵਾਂਗੇ।